ਆਇਓ ਰੀ ਮਾ। ਮੈਂ ਗਿਆ ਕਿਤੇ, ਮੈਂ ਗਿਆ। ਅਣਖ ਜਾਗ ਪਈ ਆ ਮੁੰਡਿਆਂ ਦੀ। ਟੋਚਨ ਮੁਕਾਬਲਾ ਨਹੀਂ, ਟੋਚਨ ਮੁਕਾਬਲਾ ਸ਼ੁਰੂ ਹੋਣ ਵਾਲਾ ਵਾ ਤੇ ਆ ਵੇਖ ਲੋ ਇਹਦੇ ਤੇ ਵਾਲਾ। ਕਿਹੜੀ ਹਵਾ ਕਿਤੇ? ਹਵਾ ਨਾਲ ਕੀ ਹੋ ਜਾਊਗਾ?
ਹਵਾ ਦੱਸ।
ਹਵਾ ਉਹਨੇ ਸਾਰੀ ਘਟਾ ਲਈ ਆ।
ਆ ਵੇਖੀ ਹਵਾ ਕਿੰਨੀ ਨਿਕਲੀ ਆ, ਵੇਖੀ
ਹਵਾ ਨਾਲ ਕੀ ਹੋ ਜਾਊਗਾ?
ਹਵਾ ਕਢਾ ਲਈ ਉਹਨੇ।
ਹਵਾ ਨਾ ਕੀ ਪਤਾ। ਚੱਲ ਤੂੰ ਰੱਸਾ ਲੈ ਕੇ ਆ,
ਹਵਾ ਨਾਲ ਕੀ ਹੋ ਜਾਊਗਾ?
ਹਵਾ ਨਾ ਯਾਰ, ਕੀ ਹਵਾ ਕਿਉਂ ਘਟਾਉਣ ਕਿਉਂ ਡਿਆ ਵਾ ਫਿਰ?
ਕੀ ਹੋ ਜੂ। ਉਹ ਯਾਰ ਘੜ ਗਈ, ਕੀ ਕਰੀਏ ਤੂੰ? ਇਹ ਬਜਣੇ ਕੀ ਹੱਟੀ ਗਾਲੀ ਘਟਾਉਂਦੇ ਸੀ, ਠੀਕ ਆ।
ਨਹੀਂ ਨਹੀਂ, ਕਿਹੜੀ
ਉਥੇ
ਪੰਪ ਹੈਗਾ ਵਾ।
ਨਹੀਂ, ਤੂੰ ਕਿਹੜੀ ਗੱਲੋਂ ਕਿਹਾ ਵੀ ਟੋਚਨ ਪਾਉਣੇ ਆ?
ਮੈਂ ਆਖਿਆ ਜੀ ਭਲਾ ਜ਼ੋਰ ਪਰਖ ਕੇ ਦੇਖੀ
ਜ਼ੋਰ ਪਾਉਣੇ ਟੋਚਨ ਲਿਆਵਾਂ ਰੱਸਾ?
ਲੈ ਉਹ
ਚੱਲ ਮੈਂ ਲਿਆ ਰੱਸਾ, ਇੱਕ ਮਿੰਟ।
ਉਹ ਡੱਕ।
ਆ ਮਨ ਮੇਰਾ।
ਉਧਰ ਉਹ ਕੌਣ ਆ ਗਿਆ ਵਾ?
ਮੁਕਾਬਲਾ ਮੁਕਾਬਲਾ, ਆਏ ਆਏ, ਮੁਕਾਬਲਾ ਹੋਣ ਲੱਗਾ ਇੱਧਰ ਦੋ ਜਣਾ।
ਇਹ ਮੁਕਾਬਲਾ ਤੇ ਨਾ ਮੁਕਾਬਲਾ ਹੋਣ ਲੱਗਾ ਵਾ। ਅਣਖ ਜਾਗ ਪਈ ਆ, ਅਣਖ ਜਾਗ ਪਈ ਆ। ਆਵੇ ਕੋਚ ਸਾਹਿਬ।
ਆਏ ਭਾਈ ਕੋਈ ਸਾਹਿਬ
ਮੈਂ ਜਿਸ ਤਰ੍ਹਾਂ ਕਿਹਾ ਵਾ ਇਹ ਮੂੰਹ ਤੇ ਹੀ ਮੋਟਰਸਾਈਕਲ
ਹਾਂ,
ਆਹ ਆਪਾਂ ਲਾ ਲਾਉਣ
ਡੇ ਪਿਆ ਘੜੀ
ਮੋਟਰਸਾਈਕਲ ਡੈਪੀ ਤੇ ਘੜੀਸਣੀ ਨਹੀਂ ਇਹਨੂੰ, ਮੈਂ ਪਹਿਲਾਂ
ਲੱਗੇ
ਭਾਵੇਂ
ਦੱਸ ਦਿਆਂ।
ਆ ਉਹਨਾਂ ਨੇ ਘੜੀਸਣਾ ਨਹੀਂ ਮੋਟਰਸਾਈਕਲ।
ਤੇਰਾ ਡਿੱਗੇ, ਮੈਂ ਨਹੀਂ ਪਰਵਾਹ। ਜ਼ੋਰ ਲਾਉਣਾ
ਤੂੰ ਸ਼ਾਮੇ ਲਾਲਾ ਮੰਨਿਆ ਇਧਰ,
ਲੈ ਕੇ ਆ ਰੱਸਾ, ਲੈ
ਆਹ ਲਾਉਣ
ਜ਼ੋਰ ਪੱਧਰਾ,
ਕੇ ਆਓ।
ਲੱਗਿਆ ਆਪਾਂ ਟਾਈਮ ਫੋਨ ਤੇ।
ਮੈਂ ਲਿਆਉਣਾ ਰੱਸਾ।
ਹਾਂਜੀ ਹਾਂਜੀ
ਜ਼ੋਰ ਪੱਧਰਾ ਪੱਧਰਾ।
ਖਲੋ ਜਾ, ਰੱਸਾ ਰੱਸਾ ਦੇ ਲੱਭਾ ਨਹੀਂ ਤੇ ਆ ਹੋਰ ਹੀ ਕੰਮ ਡਿਆ ਪਿਆ ਹੁਣ। ਪਰੇ ਹੋ ਜਾ।
ਜੀ ਸੰਭਲਿਆ ਨਹੀਂ ਗਿਆ ਇਹ ਤੋਂ,
ਨਹੀਂ, ਰੱਸਾ ਤੇ ਲ- ਰੱਸਾ ਤੇ ਲੱਭਾ ਨਹੀਂ ਆ। ਏਦਾਂ ਹੀ ਚੱਲ, ਏਦਾਂ ਹੀ ਪਰੇ ਕਰ ਮੰਨਿਆ ਮੋਟਰਸਾਈਕਲ।
ਸੰਭਲਿਆ ਨਹੀਂ ਜਾਂਦਾ ਉਤੋਂ।
ਲੈ ਗਾਂਹ ਯਾਰ ਕਰੋ ਇੱਕ ਅੱਧਾ ਫੇਰ ਹੀ ਆ। ਆ ਚੱਲੇ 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 ਕੀ ਜਾ ਚੱਲੇ। ਹੁਣ ਲੱਭ ਗਿਆ ਰੱਸਾ। ਅਸੀਂ ਸਵੇਰ ਦੇ ਲੜੀ ਜਾਣ ਡਏ ਆ ਵੀ ਨਹੀਂ ਮੇਰਾ ਮੋਟਰਸਾਈਕਲ ਤਗੜਾ, ਮੇਰਾ ਮੋਟਰਸਾਈਕਲ ਤਗੜਾ, ਦੂਜਾ ਆਂਦਾ ਮੇਰਾ ਤਗੜਾ। ਅਸੀਂ ਆਖਿਆ ਵੀ ਚੱਲ ਪੁੰਨ ਦਾ ਕੰਮ ਕਰ ਲਈਏ, ਮੁਕਾਬਲਾ ਹੀ ਕਰਾ ਦਈਏ, ਪਤਾ ਲੱਗ ਜੂ। ਨਾਲੇ ਰੱਸਾ ਛੋਟਾ ਯਾਰ, ਹੋਰ ਕੀ ਚੀਜ਼ ਨਾਲ ਚਾਦਰ ਬੰਨ ਦਿੰਦੇ ਆ ਯਾਰ। ਲਓ ਯਾਰ, ਇੱਕ ਹੋਰ ਸਕੀਮ ਆ, ਚਾਦਰ ਹੀ ਬੰਨ ਦਿੰਦੇ ਆ। ਇਹਨੂੰ ਚੜਾਓ, ਵੱਟ ਚੜਾ ਲਾ ਇੱਕ ਵਾਰੀ ਚੰਗੀ ਤਰ੍ਹਾਂ।
ਮੈਂ ਇਹ ਲੈ ਜਾਣਾ ਪਹਿਲੀ ਗੱਲ।
ਕੀ ਆ ਨਾ ਚੜਾ ਵੱਟ ਇਹਨੂੰ ਮੰਮਾ ਘਰੇ ਰੱਖ ਦੋ ਕੋਲ। ਕੀ ਦੋ ਸ਼ਬਦ ਨਾਲ ਬਾਬੂ ਨਾਲ ਲਾਲਾ ਨਾਲ
ਦੋ ਸ਼ਬਦ ਦੇ ਨਾਲ ਹੀ ਮਹਾਰਾਜ ਮਿਹਰ ਰੱਖੇ ਤੇ ਬਸ ਮੋਟਰਸਾਈਕਲ ਵਧੀਆ ਤਾਂ।
ਮੋਟਰਸਾਈਕਲ ਮੋਟਰਸਾਈਕਲ ਦੀ ਸ਼ਰਤ ਆਂਦੇ,
ਹਾਂਜੀ,
ਹਾਂਜੀ।
ਮੋਟਰਸਾਈਕਲ ਮੋਟਰਸਾਈਕਲ ਦੀ ਸ਼ਰਤ ਆ ਤੇ ਆਹ ਬੰਦਾ ਲਾਲਾ ਨਾਲ ਆਇਆ ਵਾ। ਜੇ ਲਾਲਾ ਹਾਰ ਗਿਆ ਨਾ ਕਿਤੇ ਤੇ ਤੈਨੂੰ ਤੋੜ ਕੇ ਖੜਨਾ ਹੀ ਉਹਨੇ, ਤੈਨੂੰ ਤੋੜ ਕੇ ਖੜਨਾ ਹੀ ਉਹਨੇ। ਆਹ ਨਾਲ ਰਿਪੇਅਰ ਦਾ ਸਮਾਨ ਵੀ ਲਿਆਂਦਾ ਮੰਨੇ ਨੇ ਵੀ ਜੇ ਮੋਟਰਸਾਈਕਲ ਵਿਗੜ ਗਿਆ ਤੇ
ਭਾਜੀ ਆਪਾਂ ਸਮਾਨ ਵੀ ਦਵਾਂਗੇ, ਏਡੀ ਕੋਈ ਗੱਲ ਨਹੀਂ, ਮੁੰਡਿਆਂ ਦਾ ਕੰਮ ਪੂਰਾ ਚਲਾਵਾਂਗੇ।
ਜੇ ਮੋਟਰਸਾਈਕਲ ਮੋਟਰਸਾਈਕਲ ਵਿਗੜ ਜਾਏ ਤੇ ਸਮਾਨ ਵੀ ਨਾਲ ਪੂਰਾ ਪ੍ਰਬੰਧ। ਮੁਕਾਬਲਾ ਕਰੇ ਛੋਟਾ ਜਿਹਾ ਵਾ।
ਹਾਂਜੀ,
ਆਹ ਮ- ਸੰਗਲ ਵੀ ਚੁੱਕੀ ਆਉਣਾ ਤੂੰ ਤੇ ਫਿਰ।
ਆਹੋ, ਪਾਣੀ ਫੜੋ।
ਪਾਣੀ ਪੂਣੀ ਪੀ ਲਓ ਇੱਕ ਨਹੀਂ ਤੇ ਬੈਟਰੀ ਬੂਟਰੀ ਤੇ ਹੈਗੀ ਨਹੀਂ ਇਹ ਚ।
ਬਹੁਤ ਦੂਰੋਂ ਆਇਆ ਪਾਣੀ ਪੀਣਾ।
ਰੇਸ ਵਧਾਉਣ ਡਿਆ ਕਹਿੰਦੇ ਮੁੰਡਾ, ਰੇਸ ਵਧਾਉਣ ਡਿਆ ਵਾ, ਕਹਿੰਦਾ ਵੀ ਨਹੀਂ ਜਿੱਤਣਾ ਹੀ ਜਿੱਤਣਾ ਮੁਕਾਬਲਾ।
ਕਾਮਯਾਬ ਤੇ ਹੋਣ ਵਾਲੇ ਕਾਮਯਾਬ।
ਫੇਰ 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 ਆਏ ਓਏ, ਲੱਗ ਗਿਆ ਲੱਗ ਗਿਆ ਲੱਗ ਗਿਆ।
ਓਏ ਬੰਦ ਹੋ ਗਈ, ਉਹ ਬੰਦ, ਸਾਰਾ ਬੰਦ।
ਕੀ ਤੇਰੀ ਕੀ ਤੇਰੀ ਮੰਮੀ ਗਾਲਾਂ ਕੱਢਣ ਲੱਗ ਪਈ।
ਖੋਲ। ਚੱਲ ਇਹ ਤੈਨੂੰ ਪਤਾ ਝੋਟੇ ਆਏ ਪਹਿਲੇ ਨੰਬਰਾਂ 'ਚ।
ਬੰਦ ਹੋ ਗਿਆ ਜਾਂਦਾ।
ਨਹੀਂ ਲੈ ਕੇ ਗਿਆ ਨਹੀਂ ਉੱਥੇ ਤੱਕ,
ਲੈ ਕੇ ਤੇ ਗਿਆ ਪਰ ਬੰਦ ਕਰ
ਉਹ ਤਾਂ ਬਾਅਦ ਚ ਬਾਅਦ ਚ ਕੀ ਹੋ ਗਿਆ?
ਤੇ ਬਾਅਦ ਚ ਬੰਦ ਹੋ ਗਿਆ।
ਤੋਂ ਹੋਇਆ ਫਿਰ।
ਉਹ ਗਾੜੀ ਅੱਟ ਲੱਗ ਗਈ।
ਵੇ ਅੱਟ ਲੱਗੀ ਬੜੀ, ਅੱਟ ਦਿਖਾਈ ਉਹਦੀ, ਅੱਟ ਦਿਖਾ ਕਿੱਡੀ ਤਗੜੀ।
ਉਹ ਵਿਖਾ ਵਿਖਾ ਕਿੱਥੋਂ ਤੱਕ ਖੜਿਆ।
ਲਾਲਾ ਗਾ ਬੰਦ ਹੋ ਗਿਆ ਈ, ਉਹ ਬੰਦ ਹੋ ਗਿਆ ਈ। ਚੱਲ ਆਓ ਫੇਰ ਇੱਕ ਵਾਰੀ ਤੇ ਬਸ।
ਉਹ ਤੇ ਕਰ ਪਰਾਂ।
ਤਿੰਨ।
ਫੇਰ ਆ, ਫੇਰ ਆ।
ਫੇਰ ਫੇਰ ਇੱਕ ਵਾਰੀ ਆ ਲਾਸਟ ਲਾਸਟ
ਬਸ ਬਸ।
ਭਾਈ, ਫੇਰ ਆ, ਫੇਰ ਆ।
ਆ ਲਾਸਟ ਬਸ।
ਮੈਂ ਦੂਜਾ ਵੀ ਇਹਨਾਂ ਦੇ
ਆ ਜਾ ਇੱਧਰ ਆ ਜਾ, ਮੰਮੀ ਆ ਗਈ ਉਹਦੀ।
ਚੱਲ ਜਾਣਾ ਵਾ, ਚੱਲ ਜੂੰਗਾ ਮੈਂ ਤੇ। ਆ ਗਿਆ ਮੈਂ।
ਮੈਂ ਗਿਆ ਕਿਤੇ, ਮੈਂ ਗਿਆ ਕਿਤੇ, ਮੈਂ ਕਰਦਾ ਵਾਂ।
ਕੱਖ ਨਹੀਂ ਬਣਾਇਆ।
ਮੈਨੂੰ ਕੀ ਕੀ ਪਈ ਫਿਰ ਇਹ ਕੰਮ ਕਰ ਲਈ ਉਹਨੇ ਤੇਰੇ ਮੁੰਡੇ ਨੇ। ਉਹ ਪੁੱਛ ਲਾ ਮੁੰਡੇ ਬੈਠੇ ਆ।
ਮਾਹੌਲ ਗਰਮ ਹੋ ਗਿਆ ਮਾਤਾ ਆਉਣ ਤੋਂ ਬਾਅਦ ਤੇ ਸਾਰੇ ਟੋਚਨ ਮੁਕਾਬਲਾ ਬਸ ਹੁਣ ਇੱਕ ਵਾਰੀ
ਸ਼ਹਿਰ
ਜਾ ਬਸ।
ਬਸ ਕਰ ਜੋ ਵੇਖਾਂ ਵੀਰੇ ਜਿੱਥੇ ਤੇਲ ਬੰਦ ਤੇ ਲੈ ਗਿਆ ਖਿੱਚ ਕੇ।
ਉਹ ਤੇ ਚੱਲ ਹੁਣ
ਤੇਲ ਬੰਦ ਤੇ ਖੜਿਆ ਅਗਲੇ ਤੇ ਖਿੱਚ ਕੇ। ਉਹ ਵੀ ਵੇਖ।
ਮਾਹੌਲ ਗਰਮ ਹੋ ਗਿਆ ਮਾਤਾ।
ਪੁਲਿਸ ਆ ਗਈ
ਪੁਲਿਸ ਆ ਗਈ ਵਿੱਚ ਹੀ।
ਵਿੱਚੇ ਮੇਰੇ ਵੀਰੋ।
ਪੁਲਿਸ ਆ ਗਈ, ਪੁਲਿਸ ਆ ਗਈ, ਫੜੀ ਓਏ।
ਫੋਨ ਦੇ ਮੇਰਾ ਜੋਦੇ ਨੂੰ। ਉਹ ਵਿਖਾਈ ਜਿਹੜੀ ਸਭ ਤੋਂ ਪਹਿਲਾਂ ਬਣੀ, ਤੇਲ ਬੰਦ ਤੇ ਖੜਾ ਝੋਟੇ।
ਪਹਿਲਾਂ ਨਹੀਂ ਮੈਨੂੰ ਉਹ ਸੈਂਡ ਕਰ ਤੂੰ ਹੁਣ ਗਵਾਲੀ ਗੱਲ ਕਰ। ਹਾਂ
ਗਾੜੀ ਗਾੜੀ ਝੋਟੇ ਨੂੰ ਲੈ ਗਿਆ, ਤੇਲ ਬੰਦ ਤੇ ਲੈ ਗਿਆ ਅਗਲਾ।
ਲੈ
ਤੇਲ ਬੰਦ ਤੇ ਖੜਿਆ ਮੇਰੇ ਵੀਰੋ, ਤੇਲ ਬੰਦ ਰਹਿ ਗਿਆ ਮੁੰਡੇ ਤੋਂ।
ਤੂੰ ਆਂਦਾ ਮੇਰੀ
ਗਾੜੀ ਲੱਗੀ ਅੱਟ ਨਹੀਂ, ਜੇ ਅੱਟ ਨਾ ਲੱਗਦੀ ਤੇ ਇਹਨੂੰ ਮੈਂ ਉਹ ਘੜੀਸ ਕੇ ਡੇਰੀ ਤੱਕ ਖੜਨਾ।
ਅੱਟ ਬੜੀ ਤਗੜੀ ਸੀ ਜੀ ਭਾਜੀ। ਅੱਟ ਦੋ ਫੁੱਟ ਉੱਚੀ ਸੀ, ਕੀ ਕਰੀਏ ਹੁਣ? ਅੱਟ ਬਹੁਤ ਉੱਚੀ, ਕੀ ਕਹਿ ਸਕਦੇ ਆ।
ਵਿਖਾ ਗਿਆ ਕਿੱਥੋਂ ਖੜਿਆ ਵਾ, ਵਿਖਾ ਕਿੱਥੋਂ ਲਿਆਂਦਾ ਖਿੱਚ ਕੇ।
ਅੱਟ ਦਿਖਾਓ ਭਾਜੀ ਇਹਨਾਂ ਨੂੰ ਪਹਿਲਾਂ, ਜਾਓ।
ਉਹਨੇ ਨਹੀਂ ਰੁਕਣਾ, ਉਹਨੇ ਤੇ ਤੁਰਿਆ ਹੀ ਜਾਣਾ ਸੀ ਬਸ।
ਤੇ
ਤੇਲ ਨਾ ਤੇਲ ਬੰਦ ਨਾ
ਤੇ ਹੁਣ ਹੁਣ ਤੇਲ ਬੰਦ ਹੀ, ਤੇਲ ਛੱਡਿਆ ਸੀ।
ਤੇ ਉਹਦੇ ਹਾਂ।
ਮੈਂ ਵੀ ਹੁਣ ਜਿੱਤ ਗਿਆ ਮੁੰਡਾ। ਕੀ ਕਹਿਣਾ ਚਾਹੋਗੇ ਵੀਰ, ਤੁਹਾਡੇ ਵੀ ਸ਼ਾਨਦਾਰ ਹਾਰ ਹੋਈ ਆ?
ਆਪੇ ਤੋਂ ਤਕਮਾ ਲਿਆ ਕੇ ਗਲ ਚ ਪਾਉਣਾ ਇਹਨਾਂ ਦੇ।
ਉਹ ਤੇ ਕੋਈ ਨਹੀਂ, ਹਾਰ ਜਿੱਤ ਹੁੰਦੀ ਰਹਿੰਦੀ ਆ। ਬਸ ਇਹਨਾਂ ਕੀ ਵੀ ਤੇਲ ਥੋੜਾ ਜਿਹਾ ਇਸ ਬੰਦੇ ਨੇ ਤੇਲ ਬੰਦ ਕਰਤਾ ਸੀ ਆ, ਜਿਹੜਾ ਮਕੈਨਿਕ ਆ ਉਹ ਥੋੜਾ ਧੋਖੇਬਾਜ਼ੀ ਹੋ ਗਈ ਆ ਆਪਣੇ ਨਾਲ, ਕਿਉਂਕਿ ਇਹ ਦੂਜੀ ਪਾਰਟੀ ਨਾਲ ਰਿਸ਼ਵਤ ਖਾ ਗਿਆ ਸੀ।
ਹਾਂ। ਅੱਛਾ, ਰਿਸ਼ਵਤ ਖਾ ਗਿਆ ਇਹ।
ਆਹੋ, ਇਹ ਬੰਦੇ ਨੇ ਤੇਲ ਬੰਦ ਕਰਤਾ, ਨਹੀਂ ਤੇ ਆਪਣਾ ਆਇਆ ਨਾ ਫਸਟ ਨੰਬਰ ਤੇ।
ਨਹੀਂ, ਜਿਹੜਾ ਫਸਟ ਆਇਆ ਉਹ ਤੋਂ ਪੁੱਛ ਲੈਣੇ।
ਭਾਜੀ ਹੁਣ ਮੇਰੀ ਗੱਲ ਸੁਣੋ,
ਇਹ ਡਰਾ ਹੋ ਗਿਆ ਵੀਰ ਜੀ।
ਹੁਣ ਰੁਕ ਜਾ ਉਹਨੂੰ।
ਮੇਰੀ ਗੱਲ ਸੁਣੋ, ਮੋਟਰਸਾਈਕਲ ਤੇਲ ਪੀਂਦਾ ਵਾ ਜਿਹੜਾ ਤੁਸੀਂ ਬੰਦ ਕਰਦੇ ਜੇ? ਹੈਂ, ਮੋਟਰਸਾਈਕਲ ਤੇ ਕਿਹੜਾ ਗਾੜੀ ਸਟਾਰਟ ਆ ਤੁਹਾਡਾ? ਮੋਟਰਸਾਈਕਲ ਬੰਦ ਕਰਤਾ ਤੇਲ ਤੇ ਤੁਸੀਂ ਭੈਣ ਚੋ ਤੇਲ ਨਹੀਂ ਲੰਘਣ ਦਿਆ ਨੂੰ।
ਭਾਈ ਤੇਲ ਬੰਦ ਹੀ ਨਹੀਂ ਕਰੀਦਾ, ਤੁਸੀਂ ਰਿਸ਼ਵਤ ਦੇਤੀ ਪੰਜਾਹ ਰੁਪਈਆਂ ਦੇ ਠੰਡੇ ਤੇ ਵੇਚ ਗਿਆ ਬੰਦਾ।
ਤੇਲ ਬੰਦ ਕਾਹਤੋਂ ਕੀਤਾ ਤੁਸੀਂ? ਅੱਛਾ,
ਉਹ ਤੇ ਕੋਈ ਨਹੀਂ, ਹੁਣ ਡਰਾ ਹੋਇਆ, ਆਪਾਂ ਫੇਰ ਕਰਾਂਗੇ। ਹੁਣ ਫਸਟ ਰਾਉਂਡ ਆ ਹੋਊਗਾ ਫੇਰ ਆਪਣਾ, ਉਹ ਜਿਮ 'ਚ ਹੋਊਗਾ ਹੁਣ।
ਕਿੱਥੇ ਹੋਊਗਾ? ਕਿੱਥੇ ਹੁਣੇ ਚੱਲੀਏ?
ਹੁਣ ਕਿਉਂ ਵੀ ਇੱਥੇ ਹੁਣ ਕਿਉਂ ਵੀ ਇੱਥੇ ਤੁਹਾਡੀ ਮਦਰ ਸਾਹਿਬ ਆ ਗਏ ਸੀ, ਉਹ ਗਾੜੀਆਂ ਪੁੱਠਾ ਸਿੱਧਾ ਬੋਲਣ ਡਿਆ ਪਏ ਤੇ ਗਾੜੀਆਂ ਮੈਚ ਉੱਥੇ ਰੋਕਣਾ ਪਿਆ, ਕਿਉਂ ਵੀ ਮੇਲੇ ਦਾ ਮੈਚ,
ਹਾਂਜੀ, ਕੀ ਹੈ? ਕਿਆ ਬੋਲਿਆ? ਕੀ ਬੋਲਿਆ? ਦੱਸ ਕੀ ਬੋਲਿਆ ਤੈਨੂੰ? ਕੀ ਬੋਲਿਆ ਤੈਨੂੰ? ਤੈਨੂੰ ਕੀ ਬੋਲ ਕੇ ਗਈ ਆ?
ਨਹੀਂ ਗੱਲ
ਕਿਉਂ ਵੀ ਡੰਡਾ ਹੀ ਆਇਆ ਸੀ,
ਚੁੱਪ ਕਰ।
ਯਾਰ, ਜੇ ਤੁਹਾਡੇ ਦੋਵਾਂ ਦੇ ਨਹੀਂ ਜਿੱਦਬਾਜੀ ਕੋਈ ਦੋ ਚਾਰ ਸੌ ਪੰਜ ਸੌ ਦੀ ਸ਼ਰਤ ਲਾਓ, ਤੁਹਾਨੂੰ ਪਤਾ ਵੀ ਲੱਗੇ
ਹੋਰ ਤੇ ਕੋਈ ਨਹੀਂ।
ਆ ਫੇਰ ਤੁਹਾਡਾ ਪਤਾ ਲੱਗੇ ਜਿੱਤੇ ਆ।
ਵੀ ਜਿੱਦ
ਕੋਈ ਨਹੀਂ, ਕਰਾਂਗੇ ਵੀ ਰੀਲ ਪੂਰੀ ਕਰਾਂਗੇ,
ਕਰਾਂਗੇ। ਨਹੀਂ ਜਾਂ ਧੜੇ ਰੱਖੋ ਪੰਜ ਪੰਜ ਸੌ ਨਾਲ ਪੰਜ ਸੌ ਮੈਂ ਰੱਖ
ਆਹੋ।
ਗੱਲ ਕਰ।
ਕਰਾਂਗੇ ਕੋਈ ਨਹੀਂ।
ਕਿਉਂ ਬਈ?
ਸ਼ਾਮਾਂ ਨੂੰ ਝੋਟੇ
ਚੱਲ ਇੱਕਿਆ ਸੌ ਰੁਪਈਆ ਮੈਂ ਹੀ ਰੱਖਦਾ ਸੌ ਸੌ ਇਹਨਾਂ।
ਠੰਡਾ ਠੰਡਾ ਆਇਓ।
ਕੋਈ ਨਹੀਂ, ਕਰ ਆਉਣੇ ਕਰਦੇ ਕਰਦੇ।
ਆਹੋ, ਕਰਦੇ ਕਰਦੇ ਕੀ ਆ, ਰੁਪਈਆ ਪੰਜਾਹ ਨਹੀਂ ਬੋਝ ਹੈਗੇ ਤੇ ਸੌ ਦੀਆਂ ਗੱਲਾਂ ਕਰ।
ਫੂੰ ਫਾਂ ਵੇਖੋ ਗਹਿਣੇ ਇੱਕ ਦੂਜੇ ਲਈ। ਛੱਡ ਮੜਿਆ।